ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ ਆਸਾ ਰਾਗ ਵਿੱਚ ਸੰਤ ਸ਼ਲੋਕ ਚੱਲ ਰਹੇ ਹਨ। ਅਲ ਪਾਤਸ਼ਾਹ ਜੀ ਦੇ 8 ਸ਼ਬਦ ਸੰਪੂਰਨ ਹੋਏ ਸੀ। ਅਗਲਾ ਜੋ ਸ਼ਬਦ ਹੈ 458 ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ਬਦ ਆਰੰਭ ਹੁੰਦੇ ਹਨ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਸ਼ਬਦ ਦੀ ਰਮਤਾ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਜੀ ਆਸਾ ਰਾਗ ਵਿੱਚ ਬਚਨ ਕਰਦੇ ਹਨ ਜੀ। ਪੁਰਖ ਪਤੇ ਭਗਵਾਨ ਤਾਂ ਕੀ ਸਰਨ ਗਹੀ, ਨਿਰਭਉ ਭਏ ਪੁਰਾਨ ਚਿੰਤਾ ਸਗਲ ਲਹੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰਦੇ ਹਨ। ਪਾਤਸ਼ਾਹ ਜੀ ਜਿਗਿਆਸੂ ਮੁਖ ਦੁਆਰਾ ਪੁਰਖੇ ਪੁਰਖ ਪਤੇ ਭਗਵਾਨ ਤਾਂ ਕੀ ਸਰਨ ਗਹੀ। ਮਹਾਰਾਜ ਜੀ ਕਹਿੰਦੇ ਜਿਹੜੇ ਮਨੁੱਖ ਜਗਿਆਸੂ ਦੀ ਸਰਨ ਗ੍ਰਹਿਣ ਕਰ ਲੈਂਦੇ ਹਨ, ਹਰੀ ਦੀ ਸਰਨ ਲੈ ਲੈਂਦੇ ਹਨ, ਮਹਾਰਾਜ ਜੀ ਕਹਿੰਦੇ ਇਸ ਦੁੱਖਾਂ ਤੋਂ ਬਚ ਜਾਂਦੇ ਹਨ। ਪੁਰਖ ਪਰਮੇਸ਼ਰ ਜਿਹੜਾ ਹੈ ਭਗਵਾਨ ਹਰੀ, ਉਹਦੀ ਸਰਨ ਮਹਾਰਾਜ ਜੀ ਕਹਿੰਦੇ ਅਸੀਂ ਤੱਕਣਾ ਕੀਤੀ। ਨਿਰਭਉ ਭਏ ਪੁਰਾਨ ਚਿੰਤਾ ਸਗਲ ਲਹੀ।
ਤੇ ਮਹਾਰਾਜ ਜੀ ਕਹਿੰਦੇ ਨਿਰਭੈ ਹੈ ਉਹ ਪਰਮਾਤਮਾ, ਉਹ ਹਰੀ ਹੈ ਜਿਹੜਾ ਪੁਰਖ ਪਰਮੇਸ਼ਰ ਭਗਵਾਨ ਨਿਰਭੈ ਹੈ। ਜਿਹੜਾ ਨਿਰਭੈ ਦੇ ਨਾਲ ਜਗਿਆਸੂ ਜੁੜ ਜਾਂਦਾ ਹੈ, ਕੋਈ ਪ੍ਰਾਨੀ ਕੋਈ ਜੀਵ ਦੀ ਆਤਮਾ, ਉਹ ਵੀ ਭੈ ਤੋਂ ਰਹਿਤ ਹੋ ਜਾਂਦੀ ਹੈ, ਨਿਰਭੈ ਬਣ ਜਾਂਦੀ ਹੈ। ਇਸ ਕਰਕੇ ਨਿਰਭੈ ਭਏ ਪ੍ਰਾਨ। ਮਹਾਰਾਜ ਜੀ ਕਹਿੰਦੇ ਇਹ ਆਤਮਾ ਜਿਹੜੀ ਹੈ, ਇਹ ਮਹਾਰਾਜ ਜੀ ਕਹਿੰਦੇ ਉਹ ਨਿਰਭੈ ਹੋ ਗਈ, ਚਿੰਤਾ ਰਹਿਤ ਹੋ ਗਈ, ਚਿੰਤਾ ਸਗਲ ਲਹੀ, ਕਿਉਂਕਿ ਉਹ ਪਰਮਾਤਮਾ ਦੇ ਨਾਲ ਜੁੜ ਕੇ ਮਨ ਆਤਮਾ ਜਿਹੜੀ ਆ ਉਹ ਮੌਤ ਤੋਂ ਰਹਿਤ ਹੋ ਗਈ। ਉਹਦਾ ਮੌਤ ਦਾ ਜਿਹੜਾ ਭੈ ਸੀ ਨਾ, ਚਿੰਤਾ ਸੀ, ਉਤਰ ਗਈ। ਮਹਾਰਾਜ ਜੀ ਕਹਿੰਦੇ ਉਹ ਪ੍ਰਭੂ ਦੇ ਭਗਵਾਨ ਪਰਮੇਸ਼ਰ ਦੇ ਨਾਲ ਜੁੜ ਕੇ ਇਸ ਭੈ ਤੋਂ ਬਚ ਗਈ। ਮਾਤ ਪਿਤਾ ਸੁਤ ਮੀਤ ਸੁਜਾਨ ਇਸ਼ਟ ਬੰਧਪ ਜਾਣਿਆ। ਜਦੋਂ ਪਿਆਰਿਓ ਗੁਰੂ ਦੇ ਨਾਲ, ਪਰਮੇਸ਼ਰ ਦੇ ਨਾਲ, ਭਗਵਾਨ ਦੇ ਨਾਲ ਰਿਸ਼ਤਾ ਬਣਦਾ ਹੈ ਨਾ, ਤੇ ਮਹਾਰਾਜ ਜੀ ਕਹਿੰਦੇ ਫਿਰ ਗੁਰਸਿੱਖ ਭਗਤ ਜਨ ਇਹ ਸਾਰੇ ਰਿਸ਼ਤੇ ਉਹਦੇ ਨਾਲ ਹੀ ਬਣਾਉਂਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਭਗਵਾਨ ਦੇ ਨਾਲ ਸਾਡਾ ਇਹ ਰਿਸ਼ਤਾ ਬਣ ਗਿਆ, ਮਾਤਾ ਦਾ, ਪਿਤਾ ਦਾ, ਸੁੱਤ ਦਾ, ਮੀਤ ਦਾ, ਸੁਜਾਨ। ਮਹਾਰਾਜ ਜੀ ਕਹਿੰਦੇ ਸਾਰੇ ਉਹਦੇ ਨਾਲ ਹੀ ਸਾਡੇ ਰਿਸ਼ਤੇ ਬਣ ਗਏ। ਉਹ ਭਗਤ ਜਨ, ਗੁਰਮੁਖ ਜਨ ਮਹਾਰਾਜ ਜੀ ਦੇ ਨਾਲ ਹੀ ਪ੍ਰੇਮ ਕਰਦੇ ਹਨ। ਸਤਿਗੁਰੂ ਜੀ ਕਹਿੰਦੇ ਗੁਰਮੁਖ ਜਨ ਸਦਾ ਹੀ ਇਹ ਪ੍ਰੇਮ ਦੇ ਰਿਸ਼ਤੇ ਉਹ ਮਾਲਕ ਨਾਲ ਬਣਾ ਲੈਂਦੇ ਹਨ। ਉਹ ਪਿਤਾ ਮਾਤਾ ਵੀ ਉਹਨੂੰ ਜਾਣਦੇ ਹਨ, ਸੁੱਤ ਪੁੱਤਰ ਮੀਤ ਮਿੱਤਰ ਪਿਆਰਾ ਅਤੇ ਸੁਜਾਨ ਸੱਜਣ। ਮਹਾਰਾਜ ਜੀ ਕਹਿੰਦੇ ਇਸ਼ਟ ਨੂੰ ਹੀ ਜਾਣਦੇ ਹਨ। ਬੰਧਪ ਜਾਣਿਆ। ਮਹਾਰਾਜ ਜੀ ਕਹਿੰਦੇ ਇਸ਼ਟ ਪਰਮਾਤਮਾ ਬੰਧਪ ਉਹਨੂੰ ਜਾਣਦੇ ਹਨ, ਸਾਰੀਆਂ ਰਿਸ਼ਤੇਦਾਰੀਆਂ ਉਹਦੇ ਨਾਲ ਮਹਾਰਾਜ ਜੀ ਕੇ ਨਾਲ ਪੂਰੀਆਂ ਕਰਦੇ ਹਨ। ਗ੍ਰਹਿ ਕੰਠ ਲਾਇਆ ਗੁਰ ਮਿਲਾਇਆ ਜਸ ਬਿਮਲ ਸੰਤ ਵਖਾਣਿਆ। ਤੇ ਪਿਆਰੇ ਜਦੋਂ ਕੰਠ ਨਾਲ ਉਹ ਲਾਉਂਦਾ ਹੈ ਨਾ ਪ੍ਰਭੂ, ਮਹਾਰਾਜ ਜੀ ਕਹਿੰਦੇ ਗੁਰੂ ਦੇ ਨਾਲ ਜਦੋਂ ਜਾਣ ਪਛਾਣ ਹੋ ਜਾਂਦੀ ਹੈ, ਗੁਰ ਮਿਲਾਇਆ, ਪਰ ਮੇਲ ਗੁਰੂ ਰਾਹੀਂ ਹੁੰਦਾ, ਗੁਰੂ ਦੇ ਸ਼ਬਦ ਰਾਹੀਂ, ਸੱਚੇ ਗੁਰੂ ਦੇ ਰਾਹੀਂ ਗੁਰਸਿੱਖ ਦਾ ਉਹ ਠਾਕਰ ਦੇ ਨਾਲ, ਭਗਵਾਨ ਦੇ ਨਾਲ ਮੇਲ ਹੋ ਜਾਂਦਾ, ਫਿਰ ਉਹ ਗਲ ਵਕੜੀ ਲੈ ਲੈਂਦੇ ਹਨ। ਗੈ ਕੰਠ ਲਾਇਆ, ਉਹ ਬਾਂਹ ਫੜ ਕੇ ਮਹਾਰਾਜ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਗੁਰਸਿੱਖ ਨੂੰ, ਭਗਤ ਨੂੰ ਆਪਣੇ ਗਲ ਦੇ ਨਾਲ ਲਾ ਲੈਂਦੇ ਹਨ, ਛੱਡਦੇ ਨਹੀਂ। ਮਹਾਰਾਜ ਜੀ ਕਹਿੰਦੇ ਗੈ ਕੰਠ ਲਾਇਆ ਗੁਰ ਮਿਲਾਇਆ ਇਸ ਬਿਮਲ ਸੰਤ ਵਖਾਣਿਆ। ਮਹਾਰਾਜ ਜੀ ਕਹਿੰਦੇ ਉਹ ਸੱਤ ਪਰਮੇਸ਼ਰ ਦੇ ਨਾਲ ਮਿਲਾ ਦਿੰਦੇ ਹਨ, ਵਿਖਾ ਦਿੰਦੇ ਹਨ। ਬੇਅੰਤ ਗੁਣ ਅਨੇਕ ਮਹਿਮਾ ਕੀਮਤ ਕਹਿ ਨਾ ਜਾਏ ਕਹੀ। ਤੇ ਮਹਾਰਾਜ ਜੀ ਕਹਿੰਦੇ ਪਿਆਰਿਓ ਬੇਅੰਤ ਹੈ, ਬੇਅੰਤ ਹੁੰਦਾ ਜਿਹਦਾ ਕੋਈ ਅੰਤ ਨਹੀਂ ਹੈ, ਉਹ ਬੇਅੰਤਤਾ ਦਾ ਮਾਲਕ, ਉਹਦੇ ਗੁਣ ਅਨੇਕ ਹਨ। ਮਹਾਰਾਜ ਜੀ ਕਹਿੰਦੇ ਕਿਹੜੇ ਕਿਹੜੇ ਗਾਈਏ, ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੂ ਲਈਏ। ਮਹਾਰਾਜ ਜੀ ਉੱਥੇ ਵੀ ਕਹਿੰਦੇ ਹਨ, ਕਹਿੰਦੇ ਜਿਹਵਾ ਮੇਰੀ ਇੱਕ ਹੈ, ਤੇਰੇ ਗੁਣ ਅਨੇਕਾਂ ਹਨ। ਕਹਿੰਦੇ ਕਿਹੜੇ ਕਿਹੜੇ ਗਾ ਕੇ ਸੁਣਾਵਾਂ, ਜਿਹਵਾ ਥੱਕ ਜਾਵੇਗੀ, ਜਿਹਵਾ ਥੋੜ੍ਹੀ ਪੈ ਜਾਵੇਗੀ। ਬੇਅੰਤ ਗੁਣ ਅਨੇਕ ਮਹਿਮਾ ਕੀਮਤ ਕਹਿਣ ਨਾ ਜਾਏ ਕਹੀ। ਮਹਾਰਾਜ ਜੀ ਕਹਿੰਦੇ ਤੇਰੇ ਗੁਣਾਂ ਦੀ ਕੋਈ ਕੀਮਤ ਨਹੀਂ ਹੈ, ਬੇਸ਼ੁਮਾਰ ਗੁਣ ਹਨ ਤੁਹਾਡੇ ਵਿੱਚ, ਤੁਸੀਂ ਬੇਅੰਤਿਆ ਦੇ ਬੇਅੰਤਤਾ ਦੇ ਮਾਲਕ, ਗੁਣਾਂ ਦੇ ਖਜ਼ਾਨੇ ਹੋ। ਪ੍ਰਭ ਇੱਕ ਅਨੇਕ ਅਲਖ ਠਾਕਰ ਓਟ ਨਾਨਕ ਤਿਸ ਗਹੀ। ਇਹ ਮਹਾਰਾਜ ਜੀ ਕਹਿੰਦੇ ਤੁਸੀਂ ਇੱਕ ਤੋਂ ਅਨੇਕ ਹੋ, ਏਕ ਹੈ ਫਿਰ ਅਨੇਕ ਹੈ। ਆਪਾਂ ਪੜ੍ਹਦੇ ਨਾ ਜਾਪ ਸਾਹਿਬ, ਏਕ ਤੋਂ ਅਨੇਕ ਹੈ। ਮਹਾਰਾਜ ਜੀ ਉਹਦੀ ਉਸਤਤ ਗਾਉਂਦੇ ਹਨ ਪਰਮੇਸ਼ਰ ਦੀ। ਇੱਥੇ ਹੀ ਮਹਾਰਾਜ ਜੀ ਕਹਿੰਦੇ ਇੱਕ ਵੀ ਬਣ ਜਾਂਦਾ ਹਰੀ, ਇੱਕ ਵੀ ਹੈ ਤੇ ਇੱਕ ਤੋਂ ਅਨੇਕ ਉਹਦੇ ਸਰੂਪ ਹਨ, ਉਹ ਅਨੇਕਾਂ ਸਰੂਪਾਂ ਵਿੱਚ ਵੀ ਆ ਜਾਂਦਾ। ਪ੍ਰਭ ਏਕ ਏਕ ਤੋਂ ਅਨੇਕ ਹੈ ਮਹਾਰਾਜ। ਪ੍ਰਭ ਏਕ ਅਨੇਕ ਲੱਖ ਠਾਕੁਰ। ਮਹਾਰਾਜ ਜੀ ਕਹਿੰਦੇ ਉਹ ਪ੍ਰਮਾਤਮਾ ਇੱਕ ਤੋਂ ਅਨੇਕ ਹੈ, ਉਹ ਲੱਖ ਹੈ ਠਾਕੁਰ ਜਿਹਨੂੰ ਲਖਿਆ ਨਾ ਜਾਵੇ। ਉਹਦੇ ਸਰੂਪਾਂ ਨੂੰ ਅਸੀਂ ਲਖਿਆ ਨਹੀਂ ਕਰ ਸਕਦੇ, ਉਹਦਾ ਲਖਣ ਨਹੀਂ ਕਰ ਸਕਦੇ ਕਿ ਜਿਹੜਾ ਉਹਦਾ ਸਰੂਪ ਹੈ। ਓਟ ਨਾਨਕ ਤਿਸ ਗਹੀ। ਮਹਾਰਾਜ ਜੀ ਕਹਿੰਦੇ ਭਾਈ ਉਹਦੀ ਓਟ ਹੀ ਲੈ ਸਕਦੇ ਆ ਮੈਨੂੰ ਤੇ। ਮਹਾਰਾਜ ਜੀ ਕਹਿੰਦੇ ਨਾਨਕ ਨੂੰ ਉਹਦੀ ਓਟ ਹੈ, ਆਸਰਾ ਹੈ। ਉਹਦੇ ਸਰੂਪਾਂ ਦਾ ਅਸੀਂ ਵਰਣਨ, ਉਹਦੇ ਸਰੂਪਾਂ ਦੀ ਉਤੋਂ ਉਹਦੀ ਪਛਾਣ ਨਹੀਂ ਕਰ ਸਕਦੇ, ਕਿਉਂ ਅਨੇਕਾਂ ਹੀ ਉਹਦੇ ਸਰੂਪ ਹਨ। ਅੰਮ੍ਰਿਤ ਬਨ ਸੰਸਾਰ ਸਹਾਈ ਆਪ ਭਏ। ਅਗਲਾ ਦੂਜਾ ਬੰਦ ਸ਼ਬਦ ਦਾ ਮਹਾਰਾਜ ਜੀ ਆਰੰਭ ਕਰਦੇ ਹਨ। ਕਹਿੰਦੇ ਜਦੋਂ ਗੁਰ ਪੂਰਾ ਮਿਲ ਜਾਂਦਾ ਫਿਰ ਅੰਮ੍ਰਿਤ ਬਨ ਸੰਸਾਰ ਸਹਾਈ ਆਪ ਭਏ। ਕਹਿੰਦੇ ਪਿਆਰਿਓ ਫਿਰ ਉਹ ਅੰਮ੍ਰਿਤ ਬਣ ਜਾਂਦਾ ਸੰਸਾਰ। ਜਿਹੜਾ ਹੁਣ ਅਗਨ, ਜਿਹੜਾ ਅਗਨ ਦਾ ਸਾਗਰ ਹੈ ਨਾ ਸੰਸਾਰ, ਜਿਹੜਾ ਸੰਸਾਰ ਹੈ ਸ੍ਰਿਸ਼ਟੀ, ਉਹ ਅੱਗ ਦਾ ਸਾਗਰ ਹੈ, ਤ੍ਰਿਸ਼ਨਾ ਦੀ ਅੱਗ ਸੰਤਾਪ ਹੈ, ਜਿਹਦੇ ਵਿੱਚੋਂ ਪਾਰ ਹੋਣਾ ਮੁਸ਼ਕਲ ਹੈ। ਪਰ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਬਨ ਸੰਸਾਰ ਸਹਾਈ ਆਪ ਭਏ। ਜਦੋਂ ਆਪ ਸਹਾਈ ਹੁੰਦੇ ਹਨ ਕਿਸੇ ਗੁਰਸਿੱਖ ਦੇ, ਇਸ ਸੰਸਾਰ ਨੂੰ ਹੀ ਅੰਮ੍ਰਿਤ ਬਣਾ ਦਿੰਦੇ ਹਨ। ਉਹ ਕਲਯੁਗ ਵਿੱਚ ਸਤਯੁਗ ਪੈਦਾ ਕਰ ਸਕਦੇ ਹਨ। ਜਦੋਂ ਗੁਰਸਿੱਖ ਉਹਦੇ ਗੁਣਾਂ ਨੂੰ ਧਾਰਨ ਕਰਦਾ ਹੈ, ਉਹ ਸਤਯੁਗ ਵਾਲੇ ਗੁਣ ਉਹਦੇ ਵਿੱਚ ਆ ਜਾਂਦੇ ਹਨ। ਇਹ ਮਹਾਰਾਜ ਜੀ ਕਹਿੰਦੇ ਫਿਰ ਉਹ ਕਲਯੁਗ ਵਿੱਚ ਸਤਯੁਗ ਮਾਣਦਾ, ਸ਼ਾਂਤੀ ਮਾਣਦਾ, ਸੁੱਖ ਮਾਣਦਾ। ਇਹ ਅਗਨ ਸਾਗਰ ਵਿੱਚ ਵੀ ਸੀਤਲਤਾਈ ਮਾਣਦਾ। ਰਾਮ ਨਾਮ ਉਰਹਾਰ ਬਿਖ ਕੇ ਦਿਵਸ ਗਏ। ਜਦੋਂ ਗਲ ਵਿੱਚ ਹਾਰ ਪਾ ਦਿੰਦਾ ਨਾ ਹਰੀ, ਰਮਿਆ ਹੋਇਆ ਰਾਮ ਦਾ ਨਾਮ ਦਾ ਹਾਰ ਕਿਸੇ ਦੇ ਕੰਠ ਵਿੱਚ ਪੈ ਜਾਵੇ, ਜਿਵੇਂ ਪਤਾਵਤੀ ਇਸਤਰੀਆਂ ਪਾਉਂਦੀਆਂ ਨੇ ਬਾਹਰੋਂ ਹਾਰ, ਉਹ ਬੜਾ ਖਿਆਲ ਰੱਖਦੀਆਂ ਨੇ ਕਿ ਸੋਹਣਾ ਸੁੰਦਰ ਹਾਰ ਪਹਿਨੀਏ। ਇਸੇ ਤਰ੍ਹਾਂ ਗੁਰਸਿੱਖ ਦੇ ਗਲ ਵਿੱਚ ਨਾਮ ਦਾ ਹਾਰ ਪਾਉਂਦੇ ਨੇ ਮਹਾਰਾਜ। ਰਾਮ ਨਾਮ ਉਰ ਹਾਰ ਬਿਖ ਕੇ ਦਿਵਸ ਗਏ। ਮਹਾਰਾਜ ਜੀ ਕਹਿੰਦੇ ਜਦੋਂ ਕਿਸੇ ਜਗਿਆਸੂ ਦੇ ਪ੍ਰਾਨੀ ਦੇ ਗੁਰਮੁਖ ਦੇ ਗਲ ਵਿੱਚ ਉਹ ਮਹਾਰਾਜ ਜੀ ਦੇ ਗੁਣਾਂ ਦਾ ਹਾਰ ਪਾ ਦਿੰਦਾ, ਨਾਮ ਬਾਣੀ ਉਹਦੇ ਗਲੇ ਤੋਂ ਲੈ ਕੇ ਹਿਰਦੇ ਵਿੱਚ ਵਸਾ ਦਿੰਦਾ, ਫਿਰ ਬਿਖ ਕੇ ਦਿਵਸ ਗਏ। ਮਹਾਰਾਜ ਜੀ ਕਹਿੰਦੇ ਮਾਇਆ ਰੂਪੀ ਜ਼ਹਿਰ ਦੇ ਜਿਹੜੇ ਦਿਨ ਸਨ ਉਹ ਚਲੇ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਬਿਖ ਕੱਟਿਆ ਜਾਂਦਾ, ਜ਼ਹਿਰ ਕੱਟਿਆ ਜਾਂਦਾ, ਉਹ ਦਿਨ ਖਤਮ ਹੋ ਜਾਂਦੇ ਹਨ। ਗਤ ਭਰਮ ਮੋਹ ਵਿਕਾਰ ਬਿਨਸੈ ਜੋਨ ਆਵਣ ਸਭ ਰਹੇ। ਮਹਾਰਾਜ ਜੀ ਕਹਿੰਦੇ ਗਤ ਭਰਮ ਮੋਹ ਵਿਕਾਰ, ਮਹਾਰਾਜ ਜੀ ਕਹਿੰਦੇ ਖਤਮ ਹੋ ਜਾਂਦੇ ਹਨ। ਭਰਮ ਦਾ ਮੋਹ ਜਿਹੜਾ ਭਰਮ ਟੁੱਟ ਜਾਂਦਾ, ਮੋਹ ਵਿਕਾਰ ਜਿਹੜੇ ਹਨ ਨੱਸ ਜਾਂਦੇ ਨੇ, ਮੋਹ ਖਤਮ ਹੋ ਜਾਂਦਾ। ਬਿਨਸੇ ਜੋਨ, ਮਹਾਰਾਜ ਜੀ ਕਹਿੰਦੇ ਆਵਣ ਜਾਣ ਲਹਿ ਜਾਂਦਾ, ਜੂਨਾਂ ਤੋਂ ਬਚਾਅ ਹੋ ਜਾਂਦਾ, ਇਹ ਭਰਮ ਮੋਹ ਦਾ ਅੰਧੇਰਾ ਕੱਟਿਆ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਬਿਨਸੇ ਜੋਨ ਆਵਣ ਸਭ ਰਹੇ, ਜਿਹੜਾ ਆਵਣ ਜਾਣ ਵਿੱਚ ਰਹਿਣਾ ਸੀ ਨਾ, ਸਤਿਗੁਰੂ ਜੀ ਕਹਿੰਦੇ ਆਤਮਾ ਦਾ ਉਹ ਲਹਿ ਜਾਂਦਾ, ਖਤਮ ਹੋ ਜਾਂਦਾ, ਜੂਨਾਂ ਦਾ ਸਿਲਸਿਲਾ ਲਾਹ ਦਿੰਦੇ ਹਨ ਮਹਾਰਾਜ। ਅਗਨ ਸਾਗਰ, ਅਗਨ ਸਾਗਰ ਭਏ ਸੀਤਲ, ਸਾਧ ਅੰਚਲ ਗਹਿ ਰਹੇ। ਦੇਖੋ ਮਹਾਰਾਜ ਜੀ ਅਖੀਰਲੀਆਂ ਤੁਕਾਂ ਵਿੱਚ ਦੱਸ ਰਹੇ ਨੇ, ਅਗਨ ਦਾ ਜਿਹੜਾ ਸਾਗਰ ਹੈ ਉਹ ਸੀਤਲ ਹੋ ਜਾਂਦਾ ਹੈ। ਇਹ ਪਿਆਰਿਓ ਸੰਸਾਰ ਜਿਹੜਾ ਅੱਗ ਦਾ ਸਾਗਰ ਹੈ, ਇਹ ਅੱਗ ਦਾ ਸਮੁੰਦਰ ਹੈ, ਇੱਥੋਂ ਕੋਈ ਹੋਰ ਚੀਜ਼ ਨਹੀਂ ਆਪਾਂ ਨੂੰ ਸੀਤਲ ਕਰ ਸਕਦੀ। ਬਾਹਰ ਪੱਖੋਂ ਅਸੀਂ ਸੀਤਲ ਨਹੀਂ ਹੋ ਸਕਦੇ ਜਿੰਨਾ ਚਿਰ ਮਨ ਠੰਡਾ ਨਹੀਂ, ਸੀਤਲ ਨਹੀਂ। ਤੇ ਮਹਾਰਾਜ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਅਗਨ ਸਾਗਰ ਭਏ ਸੀਤਲ, ਕਾਹਦੇ ਨਾਲ? ਕਹਿੰਦੇ ਸਾਧ ਅੰਚਲ ਗਹਿ ਰਹੇ, ਜਿਨ੍ਹਾਂ ਨੇ ਸੱਚੇ ਸਤਿਗੁਰੂ ਦਾ ਅੰਚਲ ਲੈ ਲਿਆ, ਜਿਨ੍ਹਾਂ ਨੇ ਉਹਦੀ ਝੋਲੀ ਵਿੱਚ ਜਿਹੜੇ ਬੈਠ ਕੇ ਉਹਦਾ ਅੰਚਲ ਜਿਨ੍ਹਾਂ ਨੇ ਗ੍ਰਹਿਣ ਕਰ ਲਿਆ, ਉਹਨਾਂ ਮਾਲਕ ਦਾ ਪੱਲਾ ਫੜ ਲਿਆ। ਮਹਾਰਾਜ ਜੀ ਕਹਿੰਦੇ ਇਸ ਅਗਨ ਦੇ ਸਾਗਰ ਵਿੱਚ ਵੀ ਠੰਡ ਪੈ ਜਾਵੇਗੀ। ਕਹਿੰਦੇ ਅਗਨ ਦਾ ਸਾਗਰ ਵੀ ਉਹਦੀ ਗਰਮੀ, ਉਹਦੀ ਤਪਸ, ਉਹਦੀ ਅਗਨ ਉਹਦਾ ਕੁਝ ਵਿਗਾੜ ਨਹੀਂ ਸਕਦੀ। ਜਿਨ੍ਹਾਂ ਨੂੰ ਸੱਚੇ ਨਾਮ ਦੀ ਸੀਤਲਤਾਈ ਹੈ, ਜਿਨ੍ਹਾਂ ਨੂੰ ਉਹ ਮਾਲਕ ਨੇ ਆਪਣਾ ਅੰਚਲ ਦੇਤਾ, ਤੇ ਮਾਰਿਓ ਪਿਆਰਿਓ ਭੱਠ ਦੇ ਵਿੱਚ ਵੀ ਠੰਡੇ ਹੋ ਜਾਂਦੇ ਹਨ। ਇਹ ਤਪਦੇ ਸੰਸਾਰ ਵਿੱਚ ਵੀ ਉਹ ਸੀਤਲਤਾਈ ਰੱਖਦੇ ਹਨ, ਉਹਨਾਂ ਦਾ ਮਨ ਠੰਡਾ ਰਹਿੰਦਾ, ਔਗੁਣਾਂ ਤੋਂ ਰਹਿਤ ਹੋ ਜਾਂਦਾ। ਪਾਤਸ਼ਾਹ ਜੀ ਇੱਥੇ ਉਦਾਹਰਨ ਲੈ ਰਹੇ। ਖੁਦ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਸੀਤਲਤਾਈ ਦੇ ਪੁੰਜ ਸਨ।
ਇਹ ਉਹਨਾਂ ਦੀ ਬਾਣੀ ਚੱਲ ਰਹੀ ਨਾ ਪੰਜਵੇਂ ਪਾਤਸ਼ਾਹ ਜੀ ਦੀ। ਬਹੁਤ ਉਹਨਾਂ ਦੇ ਅੰਦਰ ਇੰਨੀ ਸੀਤਲਤਾਈ ਠੰਡ ਸੀ, ਸੀਤਲਤਾਈ ਸੀ, ਨਿਮਰਤਾ ਦੇ ਪੁੰਜ ਸੀਤਲਤਾਈ ਠੰਡ ਦੇ ਪ੍ਰਤੀਕ ਸਨ ਮਹਾਰਾਜ। ਦੇਖੋ ਤਾਈਓ ਤੱਤੀ ਤਵੀ ਤੇ ਬੈਠ ਕੇ ਉਬਲਦੀ ਦੇਗ ਵਿੱਚ ਬਿਠਾਇਆ, ਤੱਤੀ ਤਵੀ ਤੇ ਤੱਤਾ ਤੱਤਾ ਰੇਤਾ ਭੜਪੂੰਜਾ ਪਾ ਰਿਹਾ ਤੇ ਸਿੰਘ ਦੇਖ ਦੇਖ ਕੇ ਗੁੱਸੇ ਚ ਆ ਰਹੇ ਹਨ। ਮਹਾਰਾਜ ਜੀ ਕਹਿੰਦੇ ਭਾਈ ਸੀਤਲਤਾਈ ਰੱਖੋ, ਠੰਡ ਰੱਖੋ। ਮਹਾਰਾਜ ਜੀ ਫਿਰ ਵੀ ਸੀਤਲ ਹਨ, ਠੰਡੇ ਹਨ। ਕਾਹਦੀ ਠੰਡ ਸੀ? ਉਹ ਨਾਮ ਦੀ ਠੰਡ, ਸੱਚੇ ਪਰਮੇਸ਼ਰ ਦੇ ਨਾਮ ਦੀ ਠੰਡ ਅੰਦਰ ਵਰਤੀ ਹੈ। ਤੇ ਉਹ ਮਹਾਰਾਜ ਜੀ ਉੱਥੇ ਕਮਾ ਕੇ ਉੱਥੇ ਸਾਨੂੰ ਉਪਦੇਸ਼ ਵੀ ਦਿੰਦੇ ਹਨ, ਅਗਨ ਸਾਗਰ ਭਏ ਸੀਤਲ ਸਾਧ ਅੰਚਲ ਗਹਿ ਰਹੀ। ਜਿਨ੍ਹਾਂ ਕੋਲ ਸੱਚੇ ਹਰੀ ਦਾ ਪਰਮੇਸ਼ਰ ਦਾ ਅੰਚਲ ਹੈ, ਮਹਾਰਾਜ ਜੀ ਕਹਿੰਦੇ ਉਹ ਸੰਸਾਰ ਸਾਗਰ ਵਿੱਚ, ਇਹ ਗਰਮੀ ਦੇ ਮਾਰ ਜੀ ਅਗਨ ਦੇ ਸਾਗਰ ਵਿੱਚ ਵੀ ਠੰਡੇ ਰਹਿੰਦੇ ਹਨ। ਗੋਬਿੰਦ ਗੋਪਾਲ ਦਿਆਲ ਸਮਰੱਥ ਬੋਲ ਸਾਧੂ ਹਰ ਜੈ ਜੈ। ਤੇ ਮਹਾਰਾਜ ਜੀ ਕਹਿੰਦੇ ਉਹਦੀ ਜੈ ਜੈਕਾਰ ਹੋ ਚਾਹੀਦੀ ਹੈ। ਉਹ ਫਿਰ ਜੈ ਜੈਕਾਰ ਗਾਉਂਦੇ ਕਰਦੇ ਹਨ ਪਰਮਾਤਮਾ ਦੀ ਗੁਰਮੁਖ ਜਨ। ਕਹਿੰਦੇ ਗੋਬਿੰਦ ਗੋਪਾਲ ਦਿਆਲ ਸਮਰੱਥ। ਮਹਾਰਾਜ ਜੀ ਕਹਿੰਦੇ ਉਹ ਗੋਬਿੰਦ ਹੈ, ਗੋਪਾਲ ਰਾਏ ਹੈ, ਦਿਆਲੂ ਹੈ, ਸਮਰੱਥ ਹੈ, ਤੇ ਉਹਦੇ ਬੋਲ ਮੁਖ ਤੋਂ ਜੈ ਜੈਕਾਰ ਦੇ ਬੋਲਣੇ ਚਾਹੀਦੇ ਨੇ। ਬੋਲ ਸਾਧੂ ਸਾਧ ਜਨ ਭਗਤ ਜਨ ਗੁਰਮੁਖ ਜਨ ਉਹਦੀ ਜੈ ਕਰਦੇ ਹਨ, ਉਹਦੀ ਜੈ ਜੈਕਾਰ ਕਰਦੇ ਹਨ ਸਦਾ ਹੀ। ਉਹਨੂੰ ਪਤਾ ਹੈ ਕਿ ਸੰਸਾਰ ਤਾਂ ਸਭ ਖਤਮ ਹਾਲ ਹੈ, ਇੱਕੋ ਹੀ ਜੈਕਾਰ ਹੈ, ਇੱਕੋ ਪਰਮਾਤਮਾ ਸਦਾ ਰਹਿਣ ਵਾਲਾ ਹੈ, ਉਹਦੀ ਜੈ ਜੈਕਾਰ ਗਾਉਂਦੇ ਹਨ। ਨਾਨਕ ਨਾਮ ਧਿਆਏ ਪੂਰਨ ਸਾਧ ਸੰਗ ਪਾਈ ਪਰਮ ਗਤੇ। ਇੱਥੇ ਬੰਦ ਪੂਰਾ ਹੁੰਦਾ ਦੂਜਾ। ਮਹਾਰਾਜ ਜੀ ਬੇਨਤੀ ਕਰਦੇ ਹਨ ਫੇਰ, ਨਾਨਕ ਨਾਮ ਧਿਆਏ ਪੂਰਨ ਸਾਧ ਸੰਗ ਪਾਈ ਪਰਮ ਗਤੇ। ਤੇ ਮਹਾਰਾਜ ਜੀ ਕਹਿੰਦੇ ਮੈਂ ਤਾਂ ਨਾਮ ਨੂੰ ਧਿਆਉਣਾ ਕਰਦਾ ਹਾਂ, ਪੂਰਨ ਸਾਧ ਸੰਗ ਪਾਈ ਪਰਮ ਗਤੇ। ਨਾਮ ਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਸਾਰੀ ਬਰਕਤ ਹੈ। ਨਾਮ ਨੂੰ ਧਿਆਉਣ ਦੇ ਨਾਲ ਹੀ ਪੂਰਨ ਤੌਰ ਤੇ ਸੰਗਤ ਪਾ ਕੇ ਪਰਮਗਤੀ ਨੂੰ ਪਰਮਗਤ ਪ੍ਰਾਪਤ ਹੋ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਭਾਈ ਸਦਾ ਹੀ ਉਹਦੇ ਨਾਮ ਨੂੰ ਧਿਆਉਣਾ ਚਾਹੀਦਾ, ਸਿਮਰਨਾ ਚਾਹੀਦਾ, ਜਿਹਦੇ ਨਾਲ ਇਸ ਭਾਵ ਸਾਗਰ ਤੋਂ ਪਾਰ ਉਤਾਰਾ ਹੋ ਜਾਂਦਾ। ਜੈ ਦੇਖੋ ਤੈ ਸੰਗ ਏਕੋ ਰਵ ਰਿਆ। ਤੀਜਾ ਬੰਦ ਆਰੰਭ ਕਰਦੇ ਹਨ ਮਹਾਰਾਜ। ਜਿੱਧਰ ਹੀ ਮਹਾਰਾਜ ਜੀ ਕਹਿੰਦੇ ਫਿਰ ਦੇਖੀ ਉੱਧਰ ਹੀ ਉਹ ਦਿਖਦਾ ਹੈ। ਜਦੋਂ ਪੂਰਨ ਤੌਰ ਤੇ ਸੰਗਤ ਮਿਲਦੀ ਹੈ ਨਾ, ਮਹਾਰਾਜ ਜੀ ਕਹਿ ਰਹੇ ਹਨ ਨਾਨਕ ਨਾਮ ਧਿਆਏ ਪੂਰਨ ਸਾਧ ਸੰਗ ਪਾਈ ਪਰਮ ਗਤੇ। ਤੇ ਮਹਾਰਾਜ ਜੀ ਕਹਿੰਦੇ ਫਿਰ ਜਿੱਧਰ ਦੇਖਾਂ ਤੂੰ ਹੀ ਤੂੰ, ਜੈ ਦੇਖਾਂ ਤੈ ਸੰਗ ਏਕੋ ਰਵ ਰਿਆ। ਫਿਰ ਮਹਾਰਾਜ ਜੀ ਕਹਿੰਦੇ ਇਹੋ ਜਿਹੀ ਅਵਸਥਾ ਬਣਦੀ ਹੈ, ਜਿੱਧਰ ਵੀ ਦੇਖਦਾ ਇੱਕੋ ਹੀ ਦਿਖਦਾ, ਇੱਕੋ ਹੀ ਦਾ ਮਹਾਰਾਜ ਜੀ ਕਹਿੰਦੇ ਸਰੂਪ ਨਜ਼ਰ ਆਉਂਦਾ। ਹਰ ਜੀਵ ਦੇ ਵਿੱਚ, ਹਰ ਪ੍ਰਾਣੀ ਦੇ ਵਿੱਚ ਉਹ ਈਰਖਾ ਦਵੈਸ਼ ਖਤਮ ਹੋ ਜਾਂਦੀ। ਕਾਹਦੀ? ਧਰਮਾਂ ਦੀ, ਮਜ਼ਹਬਾਂ ਦੀ। ਅੱਛੀ ਈਰਖਾ ਚੁੱਕੀ ਫਿਰਦੇ ਆ ਨਾ, ਕੋਈ ਕਹਿੰਦਾ ਮੈਂ ਇਸ ਧਰਮ ਦਾ ਮੈਂ ਵੱਡਾ ਵਾਂ, ਕੋਈ ਕਹਿੰਦਾ ਇਸ ਧਰਮ ਦਾ ਮੈਂ ਵੱਡਾ, ਮੇਰਾ ਰਾਜ ਚਾਹੀਦਾ, ਦੂਜੇ ਖਤਮ ਹੋ ਜਾਣ। ਇਸੇ ਤਰ੍ਹਾਂ ਹੀ ਉਦੋਂ ਅਸੀਂ ਗੁਰੂ ਧੰਨ ਸ੍ਰੀ ਗੁਰੂ ਨੌਵੇਂ ਪਾਤਸ਼ਾਹ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਵੀ ਹੋਈ ਸੀ। ਦੇਖੋ, ਉਦੋਂ ਵੀ ਮੌਲਵੀ ਕਹਿੰਦੇ ਸੀ ਇੱਕ ਧਰਮ ਚਾਹੀਦਾ, ਬਾਦਸ਼ਾਹ ਕਹਿੰਦਾ ਸੀ ਮੈਂ ਤਾਂ ਇੱਕ ਹੀ ਧਰਮ ਬਣਾਉਣਾ, ਸਾਰਿਆਂ ਨੂੰ ਖਤਮ ਕਰ ਦਿਓ। ਤੇ ਗੁਰੂ ਮਹਾਰਾਜ ਜੀ ਨੌਵੇਂ ਪਾਤਸ਼ਾਹ ਜੀ ਕਹਿੰਦੇ ਇੱਥੇ ਤਾਂ ਤਿੰਨ ਧਰਮ ਪੈਦਾ ਹੋਣੇ ਆ, ਸਮਾਂ ਆਉਣ ਤੇ ਬਾਦਸ਼ਾਹ ਇੱਥੇ ਇੱਕ ਧਰਮ ਹੋਰ ਪੈਦਾ ਹੋਣਾ ਜਿਹੜਾ ਖਾਲਸਾ ਹੋਏਗਾ। ਇਹ ਉਸ ਵੇਲੇ ਭਾਜੜਾਂ ਪੈ ਗਈਆਂ ਸੀ, ਕਹਿੰਦੇ ਸ਼ਹੀਦ ਕਰ ਦਿਓ ਮਹਾਰਾਜ ਜੀ ਨੂੰ। ਇਹ ਸਾਧ ਸੰਗਤ ਜੀ ਦੀ ਸ਼ਹੀਦੀ ਇਸ ਕਾਰਨ ਹੀ ਹੋਈ, ਦੇਖੋ ਬ੍ਰਾਹਮਣ ਰਾਜ ਨੂੰ ਬਚਾਉਣ ਵਾਸਤੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਬਲਕਿ ਮਹਾਰਾਜ ਜੀ ਜਨੇਊ ਨਹੀਂ ਸੀ ਪਹਿਨਦੇ, ਉਹ ਕਹਿੰਦੀ ਇਹ ਸੂਤ ਦਾ ਧਾਗਾ। ਗੁਰੂ ਨਾਨਕ ਮਹਾਰਾਜ ਜੀ ਨੇ ਛੋਟੀ ਉਮਰ ਦੇ ਵਿੱਚ ਹੀ ਕਹਿ ਤਾ, ਸਵਾਲ ਕਰਤਾ ਸੀ ਨਾ, ਬ੍ਰਾਹਮਣ ਆਇਆ ਘਰ ਆਇਆ ਜਨੇਊ ਬਣਾਉਣ ਵਾਸਤੇ ਕੀ ਉਹ ਰਹਿਤ ਉਸ ਵੇਲੇ ਮਰਜ਼ਾਦਾ ਮੁਤਾਬਕ, ਇਹ ਮਹਾਰਾਜ ਜੀ ਨੇ ਹੱਥ ਫੜ ਲਿਆ ਸੀ। ਕਹਿੰਦੇ ਬ੍ਰਾਹਮਣ ਜੀ ਪਹਿਲੋਂ ਸਵਾਲ ਦਾ ਜਵਾਬ ਦਵੋ। ਦਇਆ ਕਪਾਹ ਸੰਤੋਖ ਸੂਤ ਜਤ ਕੰਡੀ ਸਤਵਟ, ਇਹੋ ਜਨੇਊ ਜੀ ਕਾ ਹਰੀ ਤਪ ਆਂਦੇ ਘੱਤ। ਕਹਿੰਦੇ ਮੇਰੇ ਤੇ ਜਨੇਊ ਪਾਇਆ ਹੋਇਆ ਪਹਿਲੋਂ। ਕਹਿੰਦੇ ਧਾਗੇ ਦਾ ਜਨੇਊ ਜਿਹੜਾ ਤੁਸੀਂ ਧਾਰਨ ਕਰਾ ਰਹੇ ਹੋ, ਇਹ ਤਾਂ ਸੂਤ ਦਾ ਧਾਗਾ 4 ਦਿਨ ਬਾਅਦ ਮੈਲਾ ਹੋ ਕੇ ਟੁੱਟ ਜਾਵੇਗਾ, ਪਰ ਜਿਹੜਾ ਅਸੀਂ ਜਨੇਊ ਪਹਿਨਿਆ ਉਹ ਨਾ ਮੈਲਾ ਹੁੰਦਾ, ਨਾ ਟੁੱਟਦਾ, ਨਾ ਲਹਿੰਦਾ, ਉਹ ਸਾਡੀ ਆਤਮਾ ਤੇ ਪਾਇਆ ਹੋਇਆ ਹੈ। ਸਾਨੂੰ ਬਾਹਰਲੇ ਜਨੇਊ ਦੀ ਲੋੜ ਨਹੀਂ। ਤੇ ਉਹਨਾਂ ਨੇ ਦੇਖੋ ਰਾਖੀ ਵੀ ਕੀਤੀ, ਉਹਨਾਂ ਨੇ ਧਰਮ ਵੀ ਬਚਾਇਆ। ਹਿੰਦੂ ਜਦੋਂ ਆਏ, ਬ੍ਰਾਹਮਣ ਆਏ, ਦੇਖੋ ਕਸ਼ਮੀਰ ਦੇ ਪੰਡਤ ਚੱਲ ਕੇ ਆਏ ਸੀ, ਤੇ ਉਹਨਾਂ ਨੇ ਮਹਾਰਾਜ ਜੀ ਨੇ ਉਸ ਵੇਲੇ ਰਾਖੀ ਵੀ ਕੀਤੀ। ਕਹਿੰਦੇ ਧਰਮ ਕੋਈ ਮਾੜਾ ਨਹੀਂ, ਇਹਦੇ ਵਿੱਚ ਰਹਿਣ ਵਾਲੇ ਲੋਕ ਮਾੜੇ ਹਨ, ਜਿਹੜੇ ਈਰਖਾ ਦਵੈਸ਼ ਧਰਮਾਂ ਦੀ ਓਟ ਲੈ ਕੇ ਆਮ ਭੋਲੀ ਭਾਲੀ ਜਨਤਾ ਨੂੰ ਮੂਰਖ ਬਣਾਉਂਦੇ ਹਨ ਤੇ ਧਰਮਾਂ ਤੇ ਲੜਾਈਆਂ ਝਗੜੇ ਹੁੰਦੇ ਨੇ, ਉਹ ਮਾੜੇ ਹਨ। ਜਿਹੜਾ ਧਰਮੀ ਬੰਦਾ ਉਹ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ, ਉਹ ਸਾਰੇ ਧਰਮਾਂ ਦਾ ਸਤਿਕਾਰ ਕਰਕੇ ਤੇ ਆਪਣੇ ਮਾਲਕ ਨੂੰ ਧਿਆਉਂਦਾ, ਉਹ ਧਰਮੀ ਬੰਦਾ ਹੁੰਦਾ ਹੈ। ਦੂਜਾ ਧਰਮ ਹੀ ਨਹੀਂ ਹੁੰਦਾ, ਕਿਸੇ ਮਜ਼ਹਬ ਵਿੱਚ ਵੀ ਹੋਵੇ, ਇਹ ਨਹੀਂ ਕਿ ਸਿੱਖ ਧਰਮ ਵਿੱਚ, ਕਿਸੇ ਮਜ਼ਹਬ ਵਿੱਚ ਵੀ ਕੋਈ ਵੀ ਬੰਦਾ ਹੈ ਜੋ ਧਰਮ ਦੀ ਕਿਸੇ ਦੀ ਰਾਖੀ ਨਹੀਂ ਕਰਦਾ, ਸਾਰੇ ਧਰਮਾਂ ਨੂੰ ਬਰਾਬਰਤਾ ਨਹੀਂ ਦਿੰਦਾ, ਇਸ ਈਰਖਾ ਦੇ ਵਿੱਚ ਉਹ ਧਰਮੀ ਨਹੀਂ ਆ, ਉਹ ਤਾਂ ਨੁਕਸਾਨ ਕਰਨ ਵਾਲਾ ਹੈ। ਉਹ ਸਾਰੇ ਧਰਮਾਂ ਦਾ ਹੀ ਨੁਕਸਾਨ ਕਰਦਾ, ਜਿੱਧਰ ਮੌਕਾ ਮਿਲ ਜੇ ਉਧਰ ਹੀ ਚਲਾ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਧਰਮੀ ਤਾਂ ਹੋਵੇ ਜਿਹੜਾ ਸਾਰੇ ਧਰਮਾਂ ਨੂੰ ਇੱਕ ਬਰਾਬਰ ਸਮਝੇ, ਉਹ ਪਰਮਾਤਮਾ ਹਰੀ ਪ੍ਰਭੂ ਦੀ ਭਗਤੀ ਕਰੇ ਤੇ ਸਾਰਿਆਂ ਨੂੰ ਉਪਦੇਸ਼ ਦੇਵੇ। ਇਹ ਗੁਰੂ ਨਾਨਕ ਦੀ ਮਹਿਮਾ ਹੈ ਜਿਹੜੀ ਪੰਜਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ। ਸਤਿਗੁਰੂ ਜੀ ਕਹਿੰਦੇ ਉਹ ਜਲ ਥਲ ਸਾਰੀ ਜਗ੍ਹਾ ਤੇ ਪੂਰਨ ਹੈ। ਇੱਥੇ ਅਗਲਾ ਪਦ ਮਹਾਰਾਜ ਜੀ ਕਹਿੰਦੇ ਜਿੱਧਰ ਦੇਖਾਂ ਤੈ ਸੰਗ ਏਕੋ ਰਵ ਰਿਹਾ, ਇੱਕੋ ਜਿਹਾ ਸਾਰਿਆਂ 'ਚ ਵਰਤ ਰਿਹਾ ਹੈ। ਘਟ ਘਟ ਵਾਸੀ ਆਪ ਵਿਰਲੇ ਕਿਨੇ ਲਇਆ। ਉਹ ਘਟ ਘਟ ਵਿੱਚ ਪਿਆਰਿਓ ਵਸਦਾ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਯੋ ਉਪਕਾਰ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਜੇ ਘਟ ਵਿੱਚ ਵਸਦਾ, ਹਰ ਜੀਅ ਵਿੱਚ ਉਹਦਾ ਵਾਸ ਹੈ। ਕਹਿੰਦੇ ਅਵਰ ਕਿਨੇ ਨਾ ਪਾਇਆ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਜਿਹੜਾ ਉਹਨੂੰ ਪਾ ਸਕਦਾ, ਵਸਦਾ ਤੇ ਸਾਰਿਆਂ ਵਿੱਚ ਹੀ ਉਹ। ਜਿਹੜਾ ਤੋਰੀ ਫਿਰਦਾ ਸਾਨੂੰ, ਜਿਹੜਾ ਚਲਾ ਰਿਹਾ ਜੇਬਾਂ ਨੂੰ, ਉਹ ਵਸ ਰਿਹਾ ਅੰਦਰ, ਤਾਂ ਹੀ ਚਲੇ ਫਿਰਦੇ ਹਾਂ, ਸੁਣਦੇ ਹਾਂ, ਦੇਖਦੇ ਹਾਂ, ਉਹਦਾ ਹੁਕਮ ਹੀ ਹੈ। ਜਲ ਥਲ ਮਹੀਅਲ ਪੂਰ ਪੂਰਨ, ਕੀਟ ਹਸਤ ਸਮਾਣਿਆ। ਦੇਖੋ ਦੱਸਤਾ ਉਹਨੇ ਮਾਲਨ ਕਹਤ ਮਨੁੱਖਤਾ ਤੋਂ ਲੈ ਕੇ ਜੀਵਾਂ ਵਿੱਚ ਜਲ ਥਲ ਮਹੀਅਲ ਸਾਰੇ ਜੀਵਾਂ ਦੇ ਵਿੱਚ ਉਹ ਵਸਦਾ, ਜਲ ਤੇ ਵੀ, ਧਰਤੀ ਤੇ ਵੀ, ਥਲ ਤੇ ਵੀ। ਮਹਾਰਾਜ ਜੀ ਕਹਿੰਦੇ ਜਲ ਥਲ ਪੂਰ ਪੂਰਨ ਕੀਟ ਹਸਤ, ਕੀੜੀ ਤੋਂ ਲੈ ਕੇ ਹਸਤੀ ਹਾਥੀ ਤੱਕ, ਕੀੜੀ ਤੋਂ ਲੈ ਕੇ ਹਾਥੀ ਤੱਕ ਇੱਕ ਸਮਾਨ ਸਾਰਿਆਂ ਵਿੱਚ ਉਹਦੀ ਜੋਤ ਹੈ। ਆਦ ਅੰਤੇ ਮਧ ਸੋਈ, ਗੁਰ ਪ੍ਰਸਾਦੀ ਜਾਣਿਆ। ਤੇ ਮਹਾਰਾਜ ਜੀ ਕਹਿੰਦੇ ਪਿਆਰਿਓ, ਜਿਨ੍ਹਾਂ ਨੇ ਇਹਨੂੰ ਜਾਣ ਲਿਆ ਉਹ ਆਦ ਤੋਂ ਲੈ ਕੇ ਅੰਤ ਤੱਕ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਰੋਜ਼ ਪੜ੍ਹਦੇ ਹਾਂ ਆਪਾਂ ਜਪਜੀ ਸਾਹਿਬ। ਤੇ ਮਹਾਰਾਜ ਜੀ ਕਿ ਇੱਥੇ ਵੀ ਕਹਿੰਦੇ ਨੇ, ਕਹਿੰਦੇ ਭਾਈ ਉਹ ਆਦ ਤੋਂ ਮਧ ਸੋਈ ਪ੍ਰਭ, ਸੋਈ ਪ੍ਰਭ ਗੁਰ ਪ੍ਰਸਾਦੀ ਜਾਣਿਆ। ਗੁਰੂ ਦੀ ਕਿਰਪਾ ਦੇ ਨਾਲ ਉਹਨੂੰ ਜਾਣ ਸਕਦੇ ਹਾਂ। ਜਦੋਂ ਗੁਰੂ ਪ੍ਰਸਾਦੀ ਤੋਂ ਭਾਵ ਕਿਰਪਾ, ਉਹਨੂੰ ਜਾਣਿਆ ਜਾਂਦਾ। ਬ੍ਰਹਮ ਪਸਾਰਿਆ ਬ੍ਰਹਮ ਲੀਲਾ, ਗੋਬਿੰਦ ਗੁਣ ਨਿਧ ਜਿਨ ਕਹਿਆ। ਬ੍ਰਹਮ ਪਸਾਰਿਆ, ਉਹ ਬ੍ਰਹਮ ਨੂੰ, ਬ੍ਰਹਮ ਦਾ ਪਸਾਰਾ ਹੈ ਸਾਰਾ, ਇਹ ਬ੍ਰਹਮ ਦੀ ਲੀਲਾ ਹੈ ਸਾਰੀ। ਗੋਬਿੰਦ ਗੁਣ ਨਿਧ ਜਿਨ ਜਾਣਿਆ। ਉਹ ਗੋਬਿੰਦ ਦੇ ਗੁਣਾਂ ਨੂੰ ਮਹਾਰਾਜ ਜੀ ਕਹਿੰਦੇ ਤਾਂ ਜਾਣਿਆ ਜਾਂਦਾ ਜੇ ਬ੍ਰਹਮ ਦੇ ਵਿੱਚ ਲੀਨ ਹੋਵਾਂਗੇ। ਗੋਬਿੰਦ ਰਾਹੀਂ ਉਹਨੂੰ ਜਾਣਿਆ ਜਾਂਦਾ, ਉਹਦੇ ਗੁਣਾਂ ਤੋਂ ਜਾਣੂ ਹੋਈਦਾ। ਸਿਮਰ ਸੁਆਮੀ ਅੰਤਰ ਜਾਮੀ, ਹਰ ਇੱਕ ਨਾਨਕ ਰਵ ਰਿਹਾ। ਅਖੀਰਲੀ ਪੰਕਤੀ ਵਿੱਚ ਫਿਰ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਸਿਮਰ ਲਾ ਉਹਨੂੰ ਭਾਈ, ਹਰ ਸਿਮਰ ਸੁਆਮੀ ਅੰਤਰਜਾਮੀ, ਹਰ ਏਕ ਨਾਨਕ ਰਵ ਰਿਹਾ। ਮਹਾਰਾਜ ਜੀ ਕਹਿੰਦੇ ਇੱਕੋ ਹੀ ਵਰਤ ਰਿਹਾ, ਸੁਆਮੀ ਅੰਤਰਜਾਮੀ, ਮੈਂ ਤੈਨੂੰ ਸਿਮਰਦਾ, ਮੈਂ ਤੇਰਾ ਸਿਮਰਨ ਕਰਦਾ ਹਾਂ। ਤੇ ਅਗਲਾ ਪਦ ਅਖੀਰਲਾ ਮਹਾਰਾਜ ਜੀ ਆਰੰਭ ਕਰਦੇ ਹਨ, ਦਿਨ ਰੈਨ ਸੁਹਾਵਣੀ ਆਈ, ਸਿਮਰਤ ਹਰ ਹਰੇ ਨਾਮ ਹਰੇ। ਮਹਾਰਾਜ ਜੀ ਕਹਿੰਦੇ ਦਿਨ ਰਾਤ ਹੀ ਸੁਹਾਵਣੀ ਬਣ ਜਾਂਦੀ ਹੈ, ਸੁੰਦਰ ਬਣ ਜਾਂਦੀ ਹੈ। ਮਹਾਰਾਜ ਜੀ ਇਹ 'ਚ ਅਖੀਰਲਾ ਪਦ ਆਰੰਭ ਕਰਦੇ ਨੇ ਸ਼ਬਦ ਦਾ, ਦਿਨ ਰੈਣ ਸੁਹਾਵਣੀ ਆਈ, ਸਿਮਰਤ ਨਾਮ ਹਰੇ। ਮਹਾਰਾਜ ਜੀ ਕਹਿੰਦੇ ਜਦੋਂ ਉਹਦਾ ਨਾਮ ਮਿਲ ਗਿਆ, ਮਹਾਰਾਜ ਜੀ ਕਹਿੰਦੇ ਫਿਰ ਦਿਨ ਰਾਤ ਹੀ ਸੁਹਾਵਣਾ, ਸਵਾਸ ਸਵਾਸ ਵਾਹਿਗੁਰੂ ਵਾਹਿਗੁਰੂ, ਇਹ ਧੁਨੀ ਛਿੜਦੀ ਹੈ। ਫਿਰ ਜਦੋਂ ਇਹ ਧੁਨੀ ਸਵਾਸ ਗਰਾਸ ਦੀ ਛਿੜਦੀ ਹੈ, ਫਿਰ ਮਹਾਰਾਜ ਜੀ ਕਹਿੰਦੇ ਸਿਮਰਨ ਨਾਲ ਦਿਨ ਰਾਤ ਹੀ ਇੱਕ ਹੋ ਜਾਂਦਾ, ਫਿਰ ਕੋਈ ਫਰਕ ਨਹੀਂ ਰਹਿੰਦਾ ਦਿਨ ਰਾਤ ਵਿੱਚ। ਸਵਾਸ ਸਵਾਸ ਇੰਦਰੇ ਨਾਮ ਜਪਦੇ ਨੇ। ਚਰਨ ਕਮਲ ਸੰਗ ਪ੍ਰੀਤ, ਕਲ ਮਲ ਪਾਪ ਟਰੇ। ਮਹਾਰਾਜ ਜੀ ਕਹਿੰਦੇ ਕਲ ਮਲ ਪਾਪ ਜਿਹੜੇ ਨੂੰ ਟਰ ਜਾਂਦੇ ਨੇ, ਭਾਵ ਲੱਥ ਜਾਂਦੇ ਹਨ। ਚਰਨ ਕਮਲਾਂ ਦੇ ਨਾਲ ਜਦੋਂ ਪ੍ਰੀਤ ਬੱਝ ਜਾਂਦੀ ਹੈ ਨਾ, ਮਨ ਸੀਤਾ ਜਾਂਦਾ ਉਹ ਚਰਨਾਂ ਦੇ ਨਾਲ, ਉਹਦੇ ਚਰਨਾਂ ਵਿੱਚ ਆ ਜਾਂਦਾ, ਉਹ ਪ੍ਰੀਤ ਸੱਚੀ ਪ੍ਰੀਤ ਹੈ। ਕਲ ਮਲ ਪਾਪ ਮਹਾਰਾਜ ਜੀ ਕਹਿੰਦੇ ਲਹਿ ਜਾਂਦੇ ਹਨ, ਲੱਥ ਜਾਂਦੇ ਹਨ, ਨੱਠ ਜਾਂਦੇ ਹਨ। ਦੁੱਖ ਭੂਖ ਦਰਿਦਰ ਨਾਠੇ ਪ੍ਰਗਟ ਮਗ ਦਿਖਾਇਆ। ਮਹਾਰਾਜ ਜੀ ਕਹਿੰਦੇ ਦੁੱਖ ਵੀ ਲਹਿ ਜਾਂਦੇ ਨੇ, ਭੁੱਖ ਵੀ ਉਤਰ ਜਾਂਦੀ ਹੈ। ਇੰਨੀ ਭੁੱਖ ਹੈ ਸਾਨੂੰ, ਜਿੰਨਾ ਮਰਜ਼ੀ ਅਸੀਂ ਖਾ ਲਈਏ ਫਿਰ ਜਿਹਵਾ ਮੰਗਦੀ ਹੈ, ਨੇਤਰ ਮੰਗਦੇ ਹਨ, ਕੰਨ ਸੁਣਨ ਨੂੰ ਮੰਗਦੇ ਹਨ, ਨਿੰਦਿਆ ਹਰ ਪਾਸੋਂ ਭੁੱਖੇ ਭੁੱਖੇ ਆ। ਮਨ ਭੱਜਦਾ ਦੌੜਦਾ, ਆਹ ਵੀ ਮਿਲ ਜੇ, ਆਹ ਵੀ ਖੋਹ ਲਈਏ ਕਿਸੇ ਤੋਂ, ਆਹ ਵੀ ਖੋਹ ਲਈਏ। ਦੇਖੋ ਸਾਰੇ ਪਾਸੇ ਭੁੱਖੇ ਹਾਂ ਅਸੀਂ, ਕਿਉਂਕਿ ਰੱਜ ਹੀ ਨਹੀਂ ਹੁੰਦਾ, ਮਨ ਸੰਤੋਖ ਵਿੱਚ ਨਹੀਂ ਤੇ ਰੱਜ ਨਹੀਂ ਹੋਣਾ, ਜ਼ਿੰਦਗੀ ਲੰਘ ਜਾਂਦੀ ਹੈ। ਸਾਰੀ ਦੁਨੀਆ ਦਾ ਵੀ ਧਨ ਖੋਹ ਲਈਏ, ਸਾਡਾ ਮਨ ਨਹੀਂ ਰੱਜੇਗਾ, ਫਿਰ ਵੀ ਕਹੇਗਾ ਯਾਰ ਹੋਰ ਮਿਲ ਜੇ। ਇੱਥੇ ਅਰਬਾਂਪਤੀ ਖਰਬਾਂਪਤੀ ਲੋਕ ਬੈਠੇ ਹਨ ਜਿਹੜੇ ਰੱਜਦੇ ਨਹੀਂ ਗਰੀਬਾਂ ਤੋਂ, ਫਿਰ ਵੀ ਧਨ ਖੋਹੀ ਜਾਂਦੇ ਹਨ। ਰੱਜ ਥੋੜ੍ਹਾ ਹੁੰਦਾ। ਮਹਾਰਾਜ ਜੀ ਕਹਿੰਦੇ ਬਾਣੀ ਨਾਲ ਹੀ ਰੱਜ ਹੁੰਦਾ, ਮਨ ਤ੍ਰਿਪਤ ਹੁੰਦਾ। ਜਦੋਂ ਦੁੱਖ ਭਰਮ ਦਰਿੱਦਰ ਨੱਠ, ਇਹ ਦਰਿੱਦਰਦਾਈ ਲਹਿ ਜਾਂਦੀ ਹੈ, ਦੁੱਖ ਭਰਮ ਨੱਠ ਜਾਂਦੇ ਹਨ। ਪ੍ਰਗਟ ਮਗ ਦਿਖਾਇਆ, ਜਦੋਂ ਪ੍ਰਗਟ ਰੂਪ ਉਹ ਦਿਖ ਜਾਂਦਾ ਹੈ, ਸਾਹਮਣੇ ਨਜ਼ਰ ਆਉਂਦਾ। ਫਿਰ ਮਿਲ ਸਾਧ ਸੰਗੇ ਨਾਮ ਰੰਗੇ, ਮਨ ਲੋੜੀਂਦਾ ਪਾਇਆ। ਤੇ ਮਹਾਰਾਜ ਜੀ ਕਹਿੰਦੇ ਉਹ ਮਨ ਨੂੰ ਜੋ ਲੋੜ ਸੀ ਨਾ ਉਹ ਮਿਲ ਗਿਆ। ਮਨ ਦੀ ਜਿਹੜੀ ਮਹਾਰਾਜ ਜੀ ਕਹਿੰਦੇ ਭੁੱਖ ਲਹਿ ਗਈ। ਕਿਵੇਂ? ਮਿਲ ਸਾਧ ਸੰਗੇ ਨਾਮ ਰੰਗੇ, ਮਿਲ ਕੇ ਸੰਗਤ ਦੇ ਵਿੱਚ ਸੱਚੇ ਗੁਰੂ ਦਾ ਨਾਮ ਜਿਹੜਾ ਸੀ ਉਹਦਾ ਰੰਗ ਮਨ ਨੂੰ ਚੜ੍ਹ ਗਿਆ, ਜਿਹੜਾ ਲਹਿੰਦਾ ਹੀ ਨਹੀਂ ਮੁੜ ਕੇ, ਲੋੜੀਂਦਾ ਪਾਇਆ। ਮਹਾਰਾਜ ਜੀ ਕਹਿੰਦੇ ਜਿਵੇਂ ਦੀ ਲੋੜ ਸੀ ਮਨ ਨੂੰ ਭੋਜਨ ਮਿਲ ਗਿਆ। ਭੋਜਨ ਮਿਲਣ ਦੇ ਨਾਲ ਮਨ ਤੰਦਰੁਸਤ ਹੋ ਗਿਆ, ਧੀਰਜ ਵਿੱਚ ਆ ਗਿਆ, ਸਹਿਜ ਵਿੱਚ ਆ ਗਿਆ। ਨਾਮ ਦਾ ਭੋਜਨ ਚਾਹੀਦਾ ਸੀ, ਉਹ ਜਿੱਦਣ ਛਕ ਲਿਆ ਮਨ ਨੇ, ਮਨ ਤ੍ਰਿਪਤ ਹੋ ਜਾਣਾ। ਹਰ ਦੇਖ ਦਰਸ਼ਨ ਇਛ ਪੁੰਨੀ, ਉਲਸ ਬੂਹਾ ਸਭ ਤਰੇ। ਉਹਦਾ ਦਰਸ਼ਨ ਪਾ ਕੇ ਫਿਰ ਪਾਤਸ਼ਾਹ ਜੀ ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਪਿਤਾ ਜੀ ਇੱਛ ਪੁੰਨੀ, ਸਾਰੀਆਂ ਇੱਛਾ ਪੂਰੀਆਂ ਹੁੰਦੀਆਂ ਨੇ। ਕਿਉਂ? ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਾਸੈ ਕਾਮਧੇਨਾ। ਮਹਾਰਾਜ ਜੀ ਦੱਸ ਰਹੇ ਆ, ਚੌਥੇ ਪਾਤਸ਼ਾਹ ਜੀ ਦੱਸ ਰਹੇ, ਕਹਿੰਦੇ ਇੱਛਾ ਪੂਰਕ ਹੈ ਦਾਤਾ। ਉਹ ਕਾਮਧੇਨ ਜਿਹੜੀ ਗਊ ਕਹਿੰਦੇ ਹਨ ਕਈ ਗ੍ਰੰਥ ਹਿੰਦੂ ਮਤ ਦੇ ਗ੍ਰੰਥ ਗਊ ਕਹਿੰਦੇ ਹਨ ਕਾਮਧੇਨ, ਕਹਿੰਦੇ ਉਹ ਕਾਮਧੇਨ ਗਊ ਦੇ ਅੰਡਰ 'ਚ ਹੈ, ਉਹਦੇ ਹੁਕਮ ਵਿੱਚ ਹੈ ਜਿਹੜੀ ਇੱਛਾ ਪੂਰਨ ਕਰਦੀ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਸਾਰੀਆਂ ਇੱਛਾ ਨੂੰ ਪੂਰਨ ਕਰਦਾ। ਹਰ ਦੇਖ ਦਰਸ਼ਨ ਇੱਛ ਪੁੰਨੀ, ਉਹਦਾ ਦਰਸ਼ਨ ਦੇ ਕੇ ਨਾ ਭੁੱਖ ਹੀ ਲਹਿ ਜਾਂਦੀ ਹੈ। ਉਹ ਇੱਛਾ ਹੀ ਖਤਮ ਕਰ ਦਿੰਦਾ, ਉਹ ਇੱਛਾਵਾਂ ਨੂੰ ਪੂਰਨ ਕਰ ਦਿੰਦਾ, ਉਹ ਇੱਛਾਵਾਂ ਦੀ ਪੂਰਤੀ ਖਤਮ ਕਰ ਦਿੰਦਾ। ਮਨ ਵਿੱਚ ਉਹਦੇ ਦਰਸ਼ਨਾਂ ਦਾ ਚਾਅ ਜਾਗ ਪੈਂਦਾ, ਦੁਨੀਆ ਦਾ ਭਰਮ ਉੱਠ ਜਾਂਦਾ। ਸਭ ਤਰੇ ਮਹਾਰਾਜ ਜੀ ਕਹਿੰਦੇ ਸੰਬੂਹਾ, ਪੂਰਨ ਤੌਰ ਤੇ ਮਹਾਰਾਜ ਜੀ ਕਹਿੰਦੇ ਮਨੁੱਖ ਤਰਦਾ। ਦਿਨਸ ਰੈਣ ਆਨੰਦ ਅਨਦਿਨ ਸਿਮਰਤ ਨਾਨਕ ਹਰ ਹਰੇ। ਤੇ ਅਖੀਰਲੀ ਪੰਕਤੀ ਵਿੱਚ ਮਹਾਰਾਜ ਜੀ ਫਿਰ ਬੇਨਤੀ ਕਰਦੇ ਹਨ, ਦਿਨਸ ਰੈਣ, ਦਿਨ ਰਾਤ ਹੀ ਮਹਾਰਾਜ ਜੀ ਕਹਿੰਦੇ ਆਨੰਦ ਬਣ ਜਾਂਦਾ, ਆਨੰਦ ਬਣ ਜਾਂਦਾ। ਦਿਨ ਰਾਤ ਹੀ ਮਨ ਸਵਾਸ ਸਵਾਸ ਨੂੰ ਚੇਤੇ ਕਰਦਾ, ਸਿਮਰ ਸਿਮਰ ਕੇ ਆਨੰਦ ਦੀ ਝੜੀ ਲੱਗਦੀ ਹੈ। ਨਾਨਕ ਹਰ ਹਰੇ। ਮਹਾਰਾਜ ਜੀ ਕਹਿੰਦੇ ਨਾਨਕ ਤੇ ਉਹਦੇ ਤੇ ਟੇਕ ਵੱਜਦੀ ਨਾਨਕ ਦੀ। ਮਹਾਰਾਜ ਜੀ ਕਹਿੰਦੇ ਮੈਂ ਤੇ ਦਿਨ ਰਾਤ ਹੀ ਹਰ ਹਰ ਦੇ ਵਿੱਚ ਚਿੱਤ ਜੋੜ ਕੇ ਦਿਨ ਰਾਤ ਹੀ ਆਨੰਦ ਮਾਣਦਾ। ਤੇ ਸਾਨੂੰ ਵੀ ਮੰਨਣਾ ਚਾਹੀਦਾ। ਮਹਾਰਾਜ ਜੀ ਸਾਨੂੰ ਜਾਚ ਦੱਸਦੇ ਹਨ ਗੁਰੂ ਪਾਤਸ਼ਾਹ ਜੀ, ਕਹਿੰਦੇ ਦਿਨ ਰਾਤ ਹੀ ਫਿਰ ਹਿਸਾਬ ਨਾਲ ਬਣ ਜਾਂਦਾ। ਇਹ ਸ਼ਬਦ ਦੀ ਵਿਚਾਰ ਹੈ। ਅੱਜ ਦਾ ਸ਼ਬਦ ਇਹ ਸ਼ੰਤ ਸਾਰਾ ਸੰਪੂਰਨ ਹੁੰਦਾ, ਚਾਰ ਪਦ ਸੰਪੂਰਨ ਹੁੰਦੇ ਹਨ। ਅਗਲਾ ਪਦ ਕੱਲ੍ਹ ਅਗਲਾ ਸ਼ੰਤ ਮਹਾਰਾਜ ਜੀ ਆਰੰਭ ਕਰਨਗੇ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।